ਭਾਜਪਾ OBC ਮੋਰਚੇ ਵੱਲੋਂ ਕੱਢੀ ਗਈ ਅੱਜ ਮੋਟਰਸਾਈਕਲ ਰੈਲੀ। ਕਿਹਾ ਕਿ ਭਾਜਪਾ ਨੇ ਪੰਜਾਬ ਨੂੰ ਉੱਪਰ ਚੁੱਕਿਆ, ਪਰ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਨਾਲ ਵਿਸ਼ਵਾਸਘਾਤ ਕੀਤਾ ਹੈ। ਉੱਥੇ ਹੀ ਜਦੋਂ ਮੀਡੀਆ ਨੇ ਕਵਰੇਜ ਕੀਤੀ ਤੇ ਵੇਖਿਆ ਗਿਆ ਕਿ ਪੰਜਾਬ ਪੁਲਿਸ ਦੀ ਗੱਡੀ ਦੇ ਵਿੱਚ ਭਾਜਪਾ ਵੱਲੋਂ ਆਪਣੇ ਝੰਡੇ ਰੱਖੇ ਗਏ ਸਨ। ਭਾਜਪਾ ਦੀ ਮੋਟਰਸਾਈਕਲ ਰੈਲੀ ਦੇ ਵਿੱਚ ਪੰਜਾਬ ਪੁਲਿਸ ਦੀਆਂ ਗੱਡੀਆਂ ਸਮਾਨ ਢੋ ਰਹੀਆਂ ਸਨ। ਕਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੋਈ ਪਈ ਹੈ। ਆਏ ਦਿਨ ਲੁੱਟਾਂ ਖੋਹਾਂ, ਕਤਲੇ ਗਾਰਤ ਹੋ ਰਹੇ ਨੇ। ਕਿਹਾ ਕਿ ਇਹਨਾਂ ਦੇ ਰਾਜ ਵਿੱਚ ਕਿਸਾਨ, ਮਜ਼ਦੂਰ ਤੇ ਨੌਜਵਾਨ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਇਸ ਮੌਕੇ OBC ਮੋਰਚੇ ਦੇ ਆਗੂ ਅਮਰਪਾਲ ਸਿੰਘ ਬੋਨੀ ਨੇ ਕਿਹਾ ਕਿ ਜੇ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਚਾਹੁੰਦੇ ਹੋ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਕਰਨੀ ਪਵੇਗੀ ਤੇ ਭਾਜਪਾ ਦਾ ਰਾਜ ਆਉਣਾ ਬਹੁਤ ਜ਼ਰੂਰੀ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਅਮਰਪਾਲ ਸਿੰਘ ਬੋਨੀ ਜੀ ਦੇ ਨੇਤਰਤਵ 'ਚ ਇੱਕ ਮੋਟਰਸਾਈਕਲ ਰੈਲੀ ਪੰਜਾਬ ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਤੇ ਨਸ਼ੇ ਦੇ ਵਿਰੋਧ ਵਿੱਚ ਕੱਢੀ ਜਾ ਰਹੀ ਹੈ। ਇਹ ਰੈਲੀ ਤੁਸੀਂ ਸਮਝੋ ਕਿ ਲੋਕ ਸਭਾ ਚੁਣਾਵਾਂ ਦਾ ਆਗਾਜ਼ ਵੀ ਹੈ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਵੱਲੋਂ। ਜਿਵੇਂ ਕਿ ਅਸੀਂ ਜਾਣਦੇ ਹਾਂ, ਬੋਨੀ ਹੋਣਾਂ ਦਾ ਪਰਿਵਾਰ ਜਿਹੜਾ ਇੱਕ ਰਾਜਨੀਤਿਕ ਪਰਿਵਾਰ ਹੈ, ਜਿਹੜੀ ਵੀ ਜਥੇਬੰਦੀ 'ਚ ਕੰਮ ਕਰਦੇ ਨੇ ਬੜੇ ਜ਼ੋਰ ਨਾਲ ਕਰਦੇ ਨੇ ਔਰ ਸਾਡਾ ਮਿਲਣਾ ਵੀ ਰਹਿੰਦਾ ਬੋਨੀ ਜੀ ਨੂੰ। ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਮੈਂ ਜਿਹੜੇ ਪੇਂਡੂ ਚਾਰ ਹਲਕੇ ਨੇ ਉਹਦੀ ਗਰੰਟੀ ਮੇਰੇ ਕੋਲੋਂ ਲੈ ਕੇ ਚੱਲੋ, ਇਕੱਲੇ ਅਜਨਾਲੇ ਦੀ ਗਰੰਟੀ ਨਹੀਂ, ਚਾਰਾਂ ਹਲਕਿਆਂ 'ਚੋਂ ਮੇਰੀ ਗਰੰਟੀ ਲੈ ਕੇ ਚੱਲੋ। ਭਾਰਤੀ ਜਨਤਾ ਪਾਰਟੀ ਜਿਹੜੀ ਉੱਥੇ ਚੰਗੇ ਮਾਰਜਨ ਨਾਲ ਲੋਕ ਸਭਾ ਦੇ ਚੁਣਾਵ ਜਿੱਤੇਗੀ। ਔਰ ਮੈਂ ਵਧਾਈ ਵੀ ਦੇਣਾ ਅਮਰਪਾਲ ਸਿੰਘ ਬੋਨੀ ਜੀ ਨੂੰ। ਆਹ ਹਾਲੀ ਤੇ ਸ਼ੁਰੂਆਤ ਨਹੀਂ ਹੋਈ, ਜਦੋਂ ਰੈਲੀ ਨਿਕਲੇਗੀ ਸ਼ਾਮੀ ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਤੁਸੀਂ ਦੇਖਿਓ, ਇਹ ਰੈਲੀ ਅੰਮ੍ਰਿਤਸਰ ਦੀ ਹਵਾ ਬਦਲਣ ਵਾਲੀ ਰੈਲੀ ਹੈ। ਬੋਨੀ ਜੀ ਦਾ ਅਸੀਂ ਡਟ ਕੇ ਸਾਥ ਦੇਵਾਂਗੇ, ਕਿਤੇ ਵੀ ਉਹ ਡਿਊਟੀ ਲਾਣਗੇ, ਸਾਡੇ ਭਰਾ ਨੇ, ਸਾਡੇ ਨਾਲ ਚੱਲਦੇ ਨੇ, ਅਸੀਂ ਉਹਨਾਂ ਨਾਲ ਡਟ ਕੇ ਚੱਲਾਂਗੇ।
ਇਹ ਕਰਪਸ਼ਨ ਮੁਕਤ ਪੰਜਾਬ ਬਣਾਵਾਂਗੇ।
ਦਾਅਵਾ ਜਿਹੜਾ ਜੀ, ਦਾਅਵਾ ਮੇਰੇ ਕਹਿਣ ਨਾਲ ਜਾਂ ਕਿਸੇ ਦੇ ਕਹਿਣ ਨਾਲ ਨਹੀਂ ਹੋਣਾ। ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਵੀ ਸਮਾਜ 'ਚ ਵਿਚਰਦੇ, ਪੱਤਰਕਾਰ ਬਰਾਦਰੀ ਤੋਂ ਵੱਧ ਕਿਸੇ ਨੂੰ ਨਹੀਂ ਪਤਾ। ਨਸ਼ਾ ਜਿਹੜਾ ਬੜਾ ਇੱਕ ਹੈਪਨਿੰਗ ਮੁੱਦਾ ਹੈ, ਪੰਜਾਬ ਦੀ ਜਵਾਨੀ ਖਾ ਰਿਹਾ ਨਸ਼ਾ, ਉਹਦੇ ਖਿਲਾਫ ਵੀ ਅੱਜ ਰੈਲੀ ਹੈ। ਲਾਅ ਐਂਡ ਆਰਡਰ ਦੇਖੋ, ਕੋਈ ਤੀਸਰਾ ਦਿਨ ਨਹੀਂ ਹੁੰਦਾ ਜਦੋਂ ਕਿਸੇ ਨੂੰ ਸਰੇਆਮ ਗੋਲੀ ਨਹੀਂ ਵੱਜਦੀ, ਭਾਵੇਂ ਉਹ ਕੋਈ ਆਮ ਨਾਗਰਿਕ ਹੋਏ, ਭਾਵੇਂ ਕੋਈ ਵਪਾਰੀ ਹੋਏ, ਭਾਵੇਂ ਕੋਈ ਡਾਕਟਰ ਹੋਏ। ਇਹ ਬਹੁਤ ਹੀ ਜਿਹੜੇ ਖਤਰਨਾਕ ਕੰਮ ਹੈ, ਇਹਦੇ ਖਿਲਾਫ ਰੈਲੀ ਹੈ। ਬੋਨੀ ਜੀ ਵੱਲੋਂ ਚੁਣਾਵਾਂ ਦਾ, ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਦਾ ਆਗਾਜ਼ ਹੈ। ਹੋਰ ਤੁਸੀਂ ਦੇਖੋ, ਹੋਰ ਮੁੱਦੇ ਨੇ, 1000 ਰੁਪਈਆ ਲੋਕਾਂ ਦਾ ਕਿੱਧਰ ਗਿਆ ਲੇਡੀਜ਼ ਦਾ, ਇਹ ਗੱਲਾਂ ਬਾਅਦ ਦੀਆਂ। ਅੱਜ ਜਿਹੜੀ ਹੈ ਇਹ ਕਾਨੂੰਨ ਵਿਵਸਥਾ ਤੇ ਨਸ਼ੇ ਦੇ ਖਿਲਾਫ ਰੈਲੀ ਹੈ।
ਕਿਹੜਾ ਪੁਆਇੰਟ ਪਿਆ ਇਹਨਾਂ ਬੇੜਾ ਗਰਕ ਕਰਦੇ ਪਏ ਆ, ਇਹ ਆਰਥਿਕ ਸਥਿਤੀ ਹੋਰ ਮੰਦੀ ਪੰਜਾਬ ਦੀ ਕਰਦੇ ਪਏ ਆ। ਕਿਸਾਨ, ਮਜ਼ਦੂਰ, ਦਲਿਤ, ਮੁਲਾਜ਼ਮ ਵਰਗ ਜੋ ਧੱਕੇਸ਼ਾਹੀ ਤੇ ਜੋ ਜੁਮਲਿਆਂ ਨਾਲ ਇਹਨਾਂ ਨੇ ਸਰਕਾਰ ਬਣਾਈ ਆ, ਇਹਦੇ ਲਾਅ ਐਂਡ ਆਰਡਰ ਦੇ ਖਿਲਾਫ ਅਸੀਂ ਸਾਰੀ ਅੱਜ ਰੈਲੀ, ਮੋਟਰਸਾਈਕਲ ਰੈਲੀ ਕੱਢ ਰਹੇ ਹਾਂ OBC ਮੋਰਚਾ ਪੰਜਾਬ ਵੱਲੋਂ।
ਜੀ, ਤੇ ਨਸ਼ੇ ਦਾ ਬੜਾ
ਮੈਂ ਤੇ ਖਾਸ ਕਰਕੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਜੇ ਨਸ਼ੇ ਨੂੰ ਠੱਲ੍ਹ ਪਾਉਣੀ ਜੇ, ਜੇ ਗੁੰਡਾਗਰਦੀ ਬੰਦ ਕਰਾਉਣੀ ਜੇ, ਜੇ ਪੰਜਾਬ 'ਚ ਅਮਨ ਸ਼ਾਂਤੀ ਲਿਆਉਣੀ ਜੇ, ਜੇ ਪੰਜਾਬ 'ਚ ਹਿੰਦੂ ਸਿੱਖ ਭਾਈਚਾਰਾ ਏਕਤਾ ਰੱਖਣੀ ਜੇ, ਇਹ ਸਿਰਫ ਭਾਰਤੀ ਜਨਤਾ ਪਾਰਟੀ ਰੱਖ ਸਕਦੀ ਜੇ। ਇਹਦੀ ਇੱਕ ਸਾਫ਼ ਸੁਥਰੀ ਸ਼ੀਸ਼ੇ ਵਾਂਗੂ ਉਦਾਹਰਨ ਉੱਤਰ ਪ੍ਰਦੇਸ਼ ਜਾਂ ਯੂਪੀ ਆ, ਜਿੱਥੇ ਯੋਗੀ ਆਦਿੱਤਿਆਨਾਥ ਜੀ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਗੁੰਡਾਗਰਦੀ ਨੂੰ, ਨਸ਼ਿਆਂ ਨੂੰ, ਬਦਮਾਸ਼ਾਂ ਨੂੰ ਠੱਲ੍ਹ ਪਾ ਕੇ ਅਮਨ ਸ਼ਾਂਤੀ ਕਰਕੇ ਇਸ ਯੂਪੀ ਨੂੰ ਬੜਾ ਆਰਥਿਕ ਤੌਰ 'ਤੇ ਉੱਪਰ ਚੁੱਕਿਆ। ਕਿਹੜਾ ਪੰਜਾਬ ਸੀ ਇਹ ਆਰਥਿਕ ਤੌਰ 'ਤੇ ਚੌਥੇ ਨੰਬਰ 'ਤੇ ਹੀ ਹਿੰਦੁਸਤਾਨ ਦੇ ਵਿੱਚ, ਤੇ ਅੱਜ ਦੀ ਤਰੀਕ 'ਚ ਤੇ ਹਰਿਆਣਾ 18ਵੇਂ ਨੰਬਰ 'ਤੇ। ਅੱਜ ਦੀ ਤਰੀਕ 'ਚ ਪੰਜਾਬ 19ਵੇਂ ਨੰਬਰ 'ਤੇ ਆ ਤੇ ਹਰਿਆਣਾ ਚੌਥੇ ਨੰਬਰ 'ਤੇ ਆ। ਕਿਉਂਕਿ ਇਹ ਜਿਹੜਾ ਘਰ ਕਰਜ਼ੇ ਥੱਲੇ ਡੁੱਬਿਆ ਹੋਵੇ, ਉਹਨੇ ਤਰੱਕੀ ਕਰਨੀ ਕੀ, ਉਹਨੇ ਕੀ ਕੱਢਣਾ ਤੇ ਕੀ ਪਾਉਣਾ? ਜਿਹਨੇ ਕਰਜ਼ਿਆਂ ਦੇ ਕਿਸ਼ਤਾਂ ਹੀ ਲਾਹੁਣੀਆਂ, ਉਹਨੇ ਕੀ ਆਪਣਾ ਘਰ ਸੁਧਾਰ ਲੈਣਾ, ਕਿਹੜਾ ਆਪਣਾ ਸੂਬਾ ਸੁਧਾਰ ਲੈਣਾ? ਮੈਂ ਹਰ ਬੇਨਤੀ ਕਰਾਂਗਾ ਕਿ ਡਬਲ ਇੰਜਨ ਦੀ ਸਰਕਾਰ ਮੋਦੀ ਸਾਹਿਬ ਦੀ ਬਣਾਓ, ਜੇ ਪੰਜਾਬ ਨੂੰ ਖੁਸ਼ਹਾਲ ਤੇ ਮੁੱਢ ਲੀਹਾਂ 'ਤੇ ਲੈ ਕੇ ਆਉਣਾ। ਸਭ ਤੋਂ ਵੱਡੀ ਗੱਲ, ਜਿਹੜਾ ਡਰ ਦਾ ਮਾਹੌਲ ਅੱਜ ਕੱਲ੍ਹ ਹਰ ਪੰਜਾਬੀ ਦੇ ਵੱਸ 'ਚ ਵਸਿਆ, ਭਾਵੇਂ ਹਿੰਦੂ ਆ, ਸਿੱਖ ਆ, ਕ੍ਰਿਸਚਨ ਆ, ਮੁਸਲਮ ਆ, ਬੋਧੀ ਆ, ਜੈਨੀ ਆ, ਕਿਸੇ ਧਰਮ 'ਚ ਬੰਦਾ, ਭਾਵੇਂ ਗਰੀਬ ਆ ਭਾਵੇਂ ਅਮੀਰ ਆ, ਜਿਹੜਾ ਡਰ ਦਾ ਸਹਿਮ ਦਾ ਮਾਹੌਲ ਲੋਕਾਂ ਦੇ ਦਿਲਾਂ 'ਚ ਵਸਿਆ, ਜੋ ਘਰਾਂ 'ਚ ਬਹਿ ਕੇ ਅੰਦਰ ਵੜ ਕੇ ਲੁੱਕ ਕੇ ਗੱਲਾਂ ਕਰਦੇ ਆ ਕਿ ਇਹਨਾਂ ਗੁੰਡਿਆਂ ਬਦਮਾਸ਼ਾਂ ਤੋਂ ਬਚਾ ਲਓ, ਇਹ ਨਸ਼ਿਆਂ ਤੋਂ ਬਚਾ ਲਓ, ਪਰ ਕੋਈ ਇਹ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ ਆਪ ਦੀ ਸਰਕਾਰ, ਕੰਨਾਂ 'ਚ ਰੂੰ ਲੈ ਕੇ ਸੁੱਤੀ ਪਈ ਆ। ਇਹਨਾਂ ਨੂੰ ਕੋਈ ਕਿਸੇ ਨਾਲ ਦੁੱਖ ਤਕਲੀਫ ਨਹੀਂ, ਸਿਰਫ ਆਪਣੇ ਕੇਜਰੀਵਾਲ ਆਕਾ ਨੂੰ ਖੁਸ਼ ਕਰਨ ਲਈ ਇਹ ਸਭ ਕੁਝ ਕਰਦੇ ਪਏ।
ਜੀ, ਤੇ ਇਹ ਰੈਲੀ ਕਰੇਗੀ?
ਇਹ ਹਾਲ ਗੇਟ ਤੋਂ ਬਾਹਰ ਇਹ ਰੈਲੀ ਸ਼ੁਰੂ ਹੋ ਕੇ ਤੋੜ ਹੀ ਆਊਟਰ ਭਗਤਾਂ ਵਾਲੇ ਜਿੰਨੇ ਗੇਟ ਹੈ ਆਊਟਰ ਤੇ ਜਾ ਕੇ ਸ਼ਹੀਦਾਂ ਵਾਲੇ ਤੋਂ ਸਕੱਤਰੀ ਬਾਗ ਸੱਜੇ ਹੱਥ, ਉੱਥੇ ਜਾ ਕੇ ਅਸੀਂ ਭਗਵੰਤ ਮਾਨ ਦਾ ਤੇ ਇਹਦੇ ਜਿਹੜੇ ਆਕਾ ਕੇਜਰੀਵਾਲ ਦਾ ਇਕੱਠਾ ਹੀ ਇੱਕ ਬਣਾ ਕੇ ਲਾਅ ਐਂਡ ਆਰਡਰ ਦੀ ਵਿਵਸਥਾ ਦੇ ਇੱਕ ਪੁਤਲਾ ਫੂਕਾਂਗੇ ਇਸ ਸਰਕਾਰ ਦਾ ਜੀ।
ਈਟੀਵੀ ਭਾਰਤ ਦੇ। ਹਾਂਜੀ ਮੈਮ, ਅੱਜ ਕਿਸ ਸੰਬੰਧ 'ਚ ਰੈਲੀ ਕੀਤੀ ਜਾ ਰਹੀ ਹੈ?
ਅੱਜ ਦੀ ਜਿਹੜੀ ਰੈਲੀ ਆ, ਤੁਹਾਨੂੰ ਪਤਾ ਹੀ ਹੈ ਸਭ ਨੂੰ ਕਿ ਇਲੈਕਸ਼ਨ ਆਉਣ ਵਾਲੇ ਨੇ ਪੰਜਾਬ ਦੇ ਵਿੱਚ। ਸਭ ਤੋਂ ਵੱਡਾ ਮੁੱਦਾ ਇਹ ਆ ਕਿ ਪੰਜਾਬ ਦੇ ਵਿੱਚ ਜੋ ਹੋ ਰਿਹਾ, ਇੱਕ ਤੇ ਪੰਜਾਬ ਬਹੁਤ ਜ਼ਿਆਦਾ ਕਰਜ਼ੇ ਥੱਲੇ ਆ ਚੁੱਕਾ ਹੈ, ਦੂਸਰਾ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਹੈ। ਅੱਜ ਉਹਨੂੰ ਸਾਰੀਆਂ ਗੱਲਾਂ ਨੂੰ ਪ੍ਰੋਟੈਸਟ ਕਰਨ ਵਾਸਤੇ, ਰੁਜ਼ਗਾਰ ਪੰਜਾਬ ਦੇ ਵਿੱਚ ਹੈ ਨਹੀਂ ਹੈ ਨੌਜਵਾਨਾਂ ਦੇ ਕੋਲ, ਇਹਨਾਂ ਗੱਲਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਹੀ ਅੱਜ ਦੀ ਰੈਲੀ ਹੈਗੀ ਆ। ਤੇ ਪੰਜਾਬ ਦੇ ਸਾਰੇ ਵਾਸੀਆਂ ਨੂੰ ਇੱਕ ਵਾਰੀ ਜ਼ਰੂਰ ਅਪੀਲ ਕਰਦੀ ਹਾਂ, ਮੈਂ ਸਿੰਦਰਜੀਤ ਮਨਚੰਦਾ, ਪੰਜਾਬ ਮਹਿਲਾ ਮੋਰਚਾ ਦੀ ਸੈਕਟਰੀ ਹਾਂ ਔਰ ਪੰਜਾਬ ਮਹਿਲਾ ਮੋਰਚਾ ਦੇ ਸਾਰੇ ਵੱਲੋਂ ਮੈਂ ਇੱਕ ਵਾਰੀ ਅਪੀਲ ਕਰਦੀ ਹਾਂ, ਪੰਜਾਬ ਦੇ ਵਿੱਚ ਜੇਕਰ ਅਸੀਂ ਸਾਰੇ ਜਾਣੇ ਖੁਸ਼ਹਾਲੀ ਚਾਹੁੰਦੇ ਹਾਂ ਇੱਕ ਵਾਰੀ ਅਸੀਂ ਜ਼ਰੂਰ ਜਿਹੜਾ ਪੰਜਾਬ ਦੇ ਵਿੱਚ ਬੀਜੇਪੀ ਨੂੰ ਮੌਕਾ ਦੇ ਕੇ ਵੇਖੀਏ, ਬੀਜੇਪੀ ਨੂੰ ਪੰਜਾਬ ਦੇ ਵਿੱਚ ਲੈ ਕੇ ਆਈਏ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਗੁਜਰਾਤ ਕਿੰਨਾ ਖੁਸ਼ਹਾਲ ਸੂਬਾ ਹੋਇਆ ਵਾ, ਕਿੰਨੇ ਥੱਲੇ ਦੇ ਸੂਬੇ ਕਿੰਨੇ ਖੁਸ਼ਹਾਲ ਹੋਏ ਨੇ ਸੂਬੇ, ਪੰਜਾਬ ਕਿੰਨਾ ਉੱਪਰ ਸੀਗਾ ਤੇ ਕਿੰਨੇ ਅੱਜ ਥੱਲੇ ਆ ਗਿਆ। ਜੇ ਇੱਕ ਵਾਰੀ ਬੀਜੇਪੀ ਪੰਜਾਬ ਦੇ ਵਿੱਚ ਆ ਜਾਂਦੀ ਹੈ ਤਾਂ ਪੰਜਾਬ ਬਹੁਤ ਜ਼ਿਆਦਾ ਖੁਸ਼ਹਾਲ ਹੋਏਗਾ, ਨਸ਼ਾ ਇੱਥੇ ਖਤਮ ਹੋ ਜਾਏਗਾ। ਨਾਲ ਨਾਲ ਇਹਦੇ ਨਾਲ ਇੱਕ ਹੋਰ ਮੈਂ ਗੱਲ ਕਵਾਂਗੀ, ਰੁਜ਼ਗਾਰ ਵਧੇਗਾ। ਜਦੋਂ ਰੁਜ਼ਗਾਰ ਵਧਿਆ, ਉਦੋਂ ਆਟੋਮੈਟਿਕਲੀ ਜਿਹੜੀ ਯੂਥ ਆ ਉਹ ਆਪਣੇ ਕੰਮ ਵੱਲ ਰੁੱਝੇਗੀ, ਉਹ ਨਸ਼ੇ ਵੱਲ ਨਹੀਂ ਜਾਏਗੀ ਔਰ ਪੰਜਾਬ ਖੁਸ਼ਹਾਲ ਹੋਏਗਾ, ਨਸ਼ਾ ਮੁਕਤ ਹੋਏਗਾ, ਕਰਜ਼ਾ ਮੁਕਤ ਪੰਜਾਬ ਹੋਏਗਾ। ਜੇ ਅਸੀਂ ਸਾਰੇ ਇਹੋ ਜਿਹੇ ਸੁਪਨੇ ਵੇਖਦੇ ਪਏ ਹਾਂ ਤੇ ਇੱਕ ਵਾਰੀ ਬੀਜੇਪੀ ਸਰਕਾਰ ਦਾ ਆਉਣਾ ਜਿਹੜਾ ਬਹੁਤ ਜ਼ਰੂਰੀ ਆ। ਅੱਜ ਬੋਨੀ ਭਾਜੀ ਜਿਹੜਾ ਅੱਜ ਰੈਲੀ ਕੱਢਦੇ ਪਏ ਨੇ, ਇਹ ਬਹੁਤ ਵੱਡੀ ਰੈਲੀ ਆ OBC ਮੋਰਚੇ ਵੱਲੋਂ। ਜਦ ਤੱਕ ਇਹ ਬੋਨੀ ਭਾਜੀ ਦੀ ਰੈਲੀ ਖਤਮ ਹੋਏਗੀ, ਸਭ ਨੂੰ ਪਤਾ ਲੱਗ ਜਾਏਗੀ ਕਿ ਪੰਜਾਬ ਦੀ ਜਿਹੜੀ ਹਵਾ ਵਾ ਉਹਦੇ ਨਾਲ ਬਹੁਤ ਜ਼ਿਆਦਾ ਅੰਮ੍ਰਿਤਸਰ ਦੀ ਖਾਸ ਤੌਰ ਤੇ ਹਵਾ ਦਾ ਬਹੁਤ ਫਰਕ ਪਏਗਾ ਬੋਨੀ ਭਾਜੀ ਦੀ ਇਸ ਰੈਲੀ ਦੇ ਖਤਮ ਹੁੰਦਿਆਂ। ਔਰ ਸ਼ਾਮ ਤੱਕ ਜਿਹੜੀ ਤੁਹਾਨੂੰ ਸਭ ਨੂੰ ਇਹ ਜਿਹੜੀ ਖਬਰ ਆ ਮਿਲ ਜਾਏਗੀ ਕਿ ਵਾਕਈ ਜਿਹੜੀ ਬੀਜੇਪੀ ਆ ਇੱਕ ਵਾਰੀ ਪੰਜਾਬ ਦੇ ਵਿੱਚ ਆਉਣੀ ਚਾਹੀਦੀ ਆ ਔਰ ਕਿੰਨੀ ਜਨਤਾ ਚਾਹੁੰਦੀ ਆ ਬੀਜੇਪੀ ਦਾ ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਆਉਣਾ। ਧੰਨਵਾਦ।
ਤੁਸੀਂ ਰੋਜ਼ਗਾਰ
ਲੋਕਾਂ ਨੇ ਨਵੀਂ ਸਰਕਾਰ ਚੁਣੀ, ਨਵਾਂ ਬਦਲਾਅ ਆਵੇ ਕਿ ਤੁਹਾਨੂੰ ਕੀ ਲੱਗਦਾ ਜੀ?
ਲੋਕੀ ਜੇਕਰ ਬੀਜੇਪੀ ਨੂੰ, ਮੈਨੂੰ ਇਹ ਦੱਸਣ ਦੀ ਲੋੜ ਨਹੀਂ ਹੈਗੀ ਕਿ ਬੀਜੇਪੀ ਨੂੰ ਪੰਜਾਬ 'ਚ ਲਿਆਓ ਤੇ ਫਿਰ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਬਦਲਾਅ ਆਏਗਾ। ਮੈਂ ਤੁਹਾਨੂੰ ਆਲਰੇਡੀ ਐਗਜ਼ਾਮਪਲ ਦੇ ਚੁੱਕੀ ਹਾਂ ਗੁਜਰਾਤ ਦੀ। ਜੇ ਮੈਂ ਗੁਜਰਾਤ ਦੀ ਤੁਹਾਨੂੰ ਐਗਜ਼ਾਮਪਲ ਦੇ ਦਿੱਤੀ ਹੈ ਤੇ ਇਸੇ ਕਰਕੇ ਦਿੱਤੀ ਹੈ, ਤੁਹਾਡੀ ਗੱਲ ਦਾ ਜਵਾਬ ਮੈਂ ਪਹਿਲਾਂ ਹੀ ਦੇ ਚੁੱਕੀ ਸੀਗੀ।
ਨਹੀਂ, ਸਰਕਾਰ ਜਿਵੇਂ ਤੁਸੀਂ ਰੋਜ਼ਗਾਰ ਦੀ ਗੱਲ ਕੀਤੀ ਹੈ, ਸਰਕਾਰ ਤਾਂ ਕਹਿ ਰਹੀ ਹੈ 40 ਚੁੱਕੇ ਆ।
ਦੇਖੋ, ਪੰਜਾਬ ਦੇ ਵਿੱਚ ਜੇਕਰ 40,000 ਤੋਂ ਪਲੱਸ ਨੌਕਰੀਆਂ ਆ ਤਾਂ ਇੰਨੀ ਬੇਰੁਜ਼ਗਾਰੀ ਪੰਜਾਬ ਦੇ ਵਿੱਚ ਕਿਵੇਂ ਆ? ਕਿ ਪੰਜਾਬ ਦੀ ਜਨਤਾ 40,000 ਆ? ਅੱਜ ਕਿੰਨਾ ਨੌਜਵਾਨ ਨਸ਼ੇ ਦੇ ਵਿੱਚ ਆ। ਅੱਜ ਇੰਨੇ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਨੇ, ਤੁਸੀਂ ਉਹ ਕਿਸ ਕਰਕੇ ਗਏ ਨੇ? ਇਸੇ ਕਰਕੇ ਨਾ ਬੇਰੁਜ਼ਗਾਰ ਆ। ਹਰ ਇੱਕ ਬੰਦਾ ਮੈਂ ਵਾਂ, ਤੁਸੀਂ ਆ, ਅਸੀਂ ਚੰਗਾ ਕਮਾਉਂਦੇ ਪਏ ਆ, ਨਾ ਸਾਡੇ ਉੱਤੇ ਮਹਿੰਗਾਈ ਅਸਰ ਕਰੇਗੀ, ਨਾ ਸਾਡੇ ਕੋਲ ਨਸ਼ੇ ਲਈ ਟਾਈਮ ਹੈ, ਨਾ ਸੋਚਣ ਦਾ ਟਾਈਮ ਹੈ, ਕਿਉਂਕਿ ਹਰ ਟਾਈਮ ਅਸੀਂ ਬਿਜ਼ੀ ਹੈਗੇ ਆ। ਜੇ ਅਸੀਂ ਫ੍ਰੀ ਹੈਗੇ ਆ ਤਾਂ ਅਸੀਂ ਫੇਰ ਹੀ ਨਸ਼ੇ ਵਾਸਤੇ ਜਾਂ ਇੱਧਰ ਉੱਧਰ ਜਾਂਦੇ ਹਾਂ। ਹੋਰ
ਸਾਡੀ ਉਹਦੇ ਵੱਲੋਂ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ, ਜਿਹਦਾ ਭਗਵੰਤ ਮਾਨ ਦੇ ਖਿਲਾਫ ਬੜਾ ਜ਼ਬਰਦਸਤ ਰੋਲ ਹੈ ਕਿ ਭਗਵੰਤ ਮਾਨ ਨੇ ਪੰਜਾਬ ਨੂੰ ਦੁਰਦਸ਼ਾ ਦੇ ਮੋੜ ਤੇ ਲੈ ਖੜਾ ਕਰਤਾ। ਸਟੇਟ ਅੱਗੇ ਕਰਜ਼ਾਈ ਸੀ, ਹੋਰ ਬਹੁਤ ਜ਼ਿਆਦਾ ਕਰਜ਼ਾਈ ਕਰਤੀ ਹੈ ਔਰ ਲਗਭਗ 4000 ਹਰ ਮਹੀਨੇ ਕਰਜ਼ਾ ਲੈ ਰਹੇ ਆ ਔਰ ਪੰਜਾਬ ਦੀ ਬਹੁਤ ਦੁਰਦਸ਼ਾ ਹੈ। ਝੂਠੇ ਵਾਅਦੇ ਕੀਤੇ ਸੀ, ਇੱਕ ਵੀ ਪੂਰੇ ਨਹੀਂ ਕੀਤੇ। ਉਸ ਰੋਸ ਦੇ ਵਜੋਂ ਸਾਡੀ OBC ਦੀ ਰੈਲੀ ਅੱਜ ਬੜੀ ਜ਼ਬਰਦਸਤ ਕੱਢ ਰਹੇ ਸੀ।
ਜੀ, ਕਿਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਹੈ ਪੰਜਾਬ ਦੀ ਵੀ, ਕਿਸ ਤਰ੍ਹਾਂ ਵੇਖਦੇ ਜੀ ਇਹਨੂੰ?
ਦੇਖੋ, ਕਾਨੂੰਨ ਵਿਵਸਥਾ, ਕ੍ਰਾਈਮ ਵੱਧ ਗਿਆ ਬਹੁਤ, ਗੈਂਗਸਟਰਵਾਦ ਵੱਧ ਗਿਆ ਬਹੁਤ, ਕਰਪਸ਼ਨ ਵੱਧ ਗਈ ਬਹੁਤ ਔਰ 1 ਰੁਪਏ ਦੀ ਡਿਵੈਲਪਮੈਂਟ ਨਹੀਂ। ਇਸ ਤੋਂ ਬਾਅਦ ਹੋਰ ਕੀ ਦੁਰਦਸ਼ਾ ਕਿ ਸਟੇਟ ਦੀ ਹੋ ਸਕਦੀ ਹੈ? ਜਿਹੜੀ ਸਟੇਟ ਪਹਿਲੇ ਨੰਬਰ ਤੇ ਸੀ ਪੰਜਾਬ ਦੇ ਵਿੱਚ, ਅੱਜ ਉਹ ਸਭ ਤੋਂ ਥੱਲੇ ਆ ਗਈ।
ਨਹੀਂ, ਸਰਕਾਰ ਦਾਅਵੇ ਕਰ ਰਹੀ ਹੈ ਵੀ ਪੰਜਾਬ ਤਰੱਕੀ 'ਚ ਆ ਹੁਣ।
ਕਿੱਥੇ? ਤੁਹਾਨੂੰ ਨਹੀਂ ਨਾ, ਤੁਸੀਂ ਪੱਤਰਕਾਰ ਜੇ, ਮੈਨੂੰ ਦੱਸਣ ਤਾਂ ਸਹੀ ਕਿੱਥੇ ਪ੍ਰਗਤੀ? ਕਿਤੇ ਪੰਜਾਬ 'ਚ, ਪੂਰੇ ਪੰਜਾਬ 'ਚ ਇੱਕ ਇੱਟ ਵੀ ਲੱਗ ਰਹੀ ਹੈ?
ਕਹਿੰਦੇ ਅਸੀਂ ਕਹਿੰਦੇ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਸਕੂਲਾਂ ਦਾ ਕੰਮ ਕਰਾਇਆ ਗਿਆ, ਐਜੂਕੇਸ਼ਨ ਸੁਧਾਰੀ।
ਨਹੀਂ, ਕਿਹੜਾ? ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦਾ। ਸਕੂਲਾਂ ਦਾ ਕੰਮ ਛੇਹਰਟੇ ਵਿੱਚ 6 ਕਮਰਿਆਂ ਦੇ ਪੈਸੇ ਮੈਂ ਦਿੱਤੇ ਸੀ, ਉਸ ਤੋਂ ਬਾਅਦ ਉਸੇ ਨੂੰ ਲਿੰਪੋਚ ਕੇ ਇਹਨਾਂ ਨੇ ਐਮੀਨੈਂਟ ਸਕੂਲ ਬਣਾਤਾ। ਬਿਲਕੁਲ ਝੂਠ ਨਾਲ ਸਰਕਾਰ ਚੱਲ ਰਹੀ ਹੈ। ਕੇਜਰੀਵਾਲ ਸਭ ਤੋਂ ਝੂਠਾ ਔਰ ਭਗਵੰਤ ਮਾਨ ਉਹਦੇ ਰਸਤੇ ਤੇ ਝੂਠ ਬੋਲ ਰਿਹਾ।
ਉਸ ਤਰ੍ਹਾਂ ਆਮ ਆਦਮੀ ਸਰਕਾਰ ਕਹਿੰਦੀ ਆਮ ਲੋਕਾਂ ਦੀ, ਤੁਹਾਨੂੰ ਕੀ ਲੱਗਦਾ ਜੀ?
ਆਮ ਲੋਕਾਂ ਦੀ ਤਾਂ ਹੁਣ ਰਹੀ ਨਹੀਂ। ਐਮਪੀ ਦੀਆਂ ਵੋਟਾਂ ਇਹਨਾਂ ਨੇ ਆਪਣੇ ਮਿਨਿਸਟਰਾਂ ਨੂੰ ਦੇ ਦਿੱਤੀਆਂ ਨੇ, ਵਰਕਰ ਦਾ ਮਤਲਬ ਇਹਨਾਂ ਕੋਲ ਹੈ ਹੀ ਨਹੀਂ। ਇਸ ਕਰਕੇ ਆਪਾਂ ਕਿੱਥੇ ਮੰਨਦੇ ਕਿ ਆਮ ਆਦਮੀ ਸਰਕਾਰ ਹੈ? ਹੁਣ ਉਹ ਵਰਕਰ ਇਹਨਾਂ ਕੋਲ ਨਹੀਂ ਰਹਿ ਗਿਆ।
ਜੀ, ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਭਾਜਪਾ ਨੂੰ ਕਿਸ ਤਰ੍ਹਾਂ ਦਾ
ਤੁਸੀਂ ਆਉਣ ਵਾਲੇ ਵਕਤ ਵਿੱਚ ਦੇਖਿਓ ਕਿ ਭਾਜਪਾ ਨੇ 13 ਦੀ 13 ਸਿੱਟ ਕੇ ਸੀਟਾਂ ਜਿਹੜੀਆਂ ਉਹ ਜਿੱਤੇਗੀ ਔਰ ਨਰਿੰਦਰ ਮੋਦੀ ਦੀ ਝੋਲੀ 'ਚ ਪਾਉਣਗੇ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।